Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਜਿੰਨਾ ਮਰਜ਼ੀ ਕਰ ਲਓ, ਜੇ ਤੁਸੀਂ ਸੋਚਦੇ ਹੋ ਕਿ ਤੁਸੀਂ ਡਰਾ ਲਓਗੇ ਸਾਨੂੰ, ਕੀ ਹੈ, ਮਹੀਨਾ ਕਰ ਦੋਗੇ ਅੰਦਰ, ਡੇਢ ਮਹੀਨਾ ਕਰ ਦੋਗੇ। ਮੈਨੂੰ ਵੀ ਕੀਤਾ ਸੀ, ਵੱਡੇ ਬਾਦਲ ਸਾਹਿਬ ਨੂੰ ਵੀ ਕੀਤਾ ਸੀ, ਹੋਇਆ ਕੀ? ਕਾਨੂੰਨ ਹੈ ਦੇਸ਼ ਦਾ। ਤੇ ਮੈਂ ਅੱਜ ਦੱਸਣਾ ਚਾਹਣਾ, ਅੱਜ ਜਿਹੜੇ ਅਫਸਰਾਂ ਨੂੰ ਵੀ ਦੱਸਣਾ ਚਾਹਣਾ, ਭਗਵੰਤ ਮਾਨ ਨੂੰ ਵੀ, ਝੂਠੇ ਕੇਸ ਕਰਨੇ ਗੁਨਾਹ ਹੈ ਤੇ ਜਿਨ੍ਹਾਂ ਨੇ ਗੁਨਾਹ ਕੀਤਾ ਉਹਨਾਂ ਦੇ ਕੇਸ ਵੀ ਹੋਣਗੇ, ਇਨਵੈਸਟੀਗੇਸ਼ਨ ਵੀ ਹੋਣਗੇ ਤੇ ਅੰਦਰ ਵੀ ਜਾਣਗੇ। ਚੈਲੰਜ ਕਰਦਾ ਹਾਂ ਆ ਸਾਰਿਆਂ ਨੂੰ ਕਿ ਦੋ ਹਜ਼ਾਰ ਸੱਤ ਤੋਂ ਜਦੋਂ ਬਿਕਰਮ ਸਿੰਘ ਮਜੀਠੀਆ ਬਣਿਆ, ਅੱਜ ਤੱਕ ਇੱਕ ਰੁਪਿਆ ਫੋਰਨ ਟ੍ਰਾਂਜੈਕਸ਼ਨ ਉਸ ਕੰਪਨੀ 'ਚ ਦਿਖਾ ਦਿਓ, ਮੈਂ ਚੈਲੰਜ ਕਰਦਾ। ਦੂਜੀ ਗੱਲ, ਜਿੰਨੀ ਤੁਸੀਂ ਕੈਸ਼ ਟ੍ਰਾਂਜੈਕਸ਼ਨ ਦੀ ਗੱਲ ਕਰਦੇ ਹੋ, ਆਹ ਸਾਰਾ ਡਰਾਮਾ ਇੱਕੋ ਇੱਕ ਹੈ ਕਿ ਬਿਕਰਮ ਨੇ ਕਿਉਂਕਿ ਚੈਲੰਜ ਕੀਤਾ ਭਗਵੰਤ ਮਾਨ ਨੂੰ, ਭਗਵੰਤ ਮਾਨ ਦੇ ਪੋਲ ਖੋਲੇ ਆ, ਕੇਜਰੀਵਾਲ ਦੇ ਪੋਲ ਖੋਲੇ ਆ, ਰੋਜ਼ ਖੋਲਦਾ ਹੈ। ਭਗਵੰਤ ਮਾਨ ਨੇ ਫੈਸਲਾ ਕਰਿਆ ਮੈਂ ਤਾਂ ਅੰਦਰ ਕਰਨਾ ਹੀ ਕਰਨਾ, ਡੀਜੀਪੀ ਨੂੰ ਕਿਹਾ ਅੰਦਰ ਕਰਨਾ ਹੀ ਕਰਨਾ। ਤੇ ਅਫਸਰਾਂ ਹੁਣ ਜਿਹੜਾ ਸਿੱਟ ਵਾਲੇ ਲਾਏ ਕਿਹੜੇ ਆ? ਆ ਜਿਹੜਾ ਸ਼ਰਮਾ ਜਿਹੜਾ ਹੈੱਡ ਹੈ ਇਸ ਸਿੱਟ ਦਾ, ਸਰ ਬੱਚਾ ਬੱਚਾ ਜਾਣਦਾ, ਪਟਿਆਲੇ ਐਸਐਸਪੀ ਜਿਹੜਾ ਹੈਗਾ ਬੱਚਾ ਬੱਚਾ ਜਾਣਦਾ ਹੈ। ਆ ਭਗਵੰਤ ਮਾਨ, ਮੈਂ ਹੁਣ ਇਸ ਲੈਵਲ ਤੇ ਜਾਣਾ ਨਹੀਂ ਚਾਹੁੰਦਾ, ਉਹਦੀ ਫੈਮਿਲੀ ਦੀ ਸਾਰੀ ਟ੍ਰਾਂਜੈਕਸ਼ਨ ਆ ਕਰਾਉਂਦਾ ਹੈ, ਜੋ ਲੈਣਾ ਦੇਣਾ ਪਟਿਆਲੇ ਚ ਉਹਨੂੰ ਪੋਸਟ ਉਸ ਵਾਰ ਰੱਖੀ ਹੈ, ਉਹਨੂੰ ਬਣਾਇਆ ਜਿਹੜਾ ਚੇਤਾ ਹੈ। ਤੇ ਜੂੜਾ ਜਿਹੜਾ ਦੂਜਾ ਹੈਗਾ ਇੱਕ ਹੈਗਾ ਇਹਨਾਂ ਦਾ ਗੁਰਬੰਸ ਬੈਂਸ, ਜਿਹੜਾ ਐਸਆਈਟੀ ਦੂਜਾ, ਪੰਜ ਸਾਲ ਕਰਪਸ਼ਨ ਦੀ ਜੇਲ੍ਹ ਜੇਲ੍ਹ ਕਰਪਸ਼ਨ ਦੇ ਕੇਸ ਵਿੱਚ ਡਿਸਮਿਸ ਹੋਇਆ। ਐ ਜੇ ਬੰਦੇ ਲੱਭੇ ਆ ਜਿਹੜੇ ਆਪ ਚੋਰ ਡਾਕੂ ਹੈ, ਉਹਨਾਂ ਤੋਂ ਮੋਹਰ ਲਵਾਉਣ ਵਾਸਤੇ। ਜਿੰਨਾ ਮਰਜ਼ੀ ਕਰ ਲਓ, ਜੇ ਤੁਸੀਂ ਸੋਚਦੇ ਹੋ ਕਿ ਤੁਸੀਂ ਡਰਾ ਲਓਗੇ ਸਾਨੂੰ, ਕੀ ਹੈ, ਮਹੀਨਾ ਕਰ ਦੋਗੇ ਅੰਦਰ, ਡੇਢ ਮਹੀਨਾ ਕਰ ਦੋਗੇ। ਮੈਨੂੰ ਵੀ ਕੀਤਾ ਸੀ, ਵੱਡੇ ਬਾਦਲ ਸਾਹਿਬ ਨੂੰ ਵੀ ਕੀਤਾ ਸੀ, ਹੋਇਆ ਕੀ? ਕਾਨੂੰਨ ਹੈ ਦੇਸ਼ ਦਾ। ਤੇ ਮੈਂ ਅੱਜ ਦੱਸਣਾ ਚਾਹਣਾ, ਅੱਜ ਜਿਹੜੇ ਅਫਸਰਾਂ ਨੂੰ ਵੀ ਦੱਸਣਾ ਚਾਹਣਾ, ਭਗਵੰਤ ਮਾਨ ਨੂੰ ਵੀ, ਝੂਠੇ ਕੇਸ ਕਰਨੇ ਗੁਨਾਹ ਹੈ ਤੇ ਜਿਨ੍ਹਾਂ ਨੇ ਗੁਨਾਹ ਕੀਤਾ ਉਹਨਾਂ ਦੇ ਕੇਸ ਵੀ ਹੋਣਗੇ, ਇਨਵੈਸਟੀਗੇਸ਼ਨ ਵੀ ਹੋਣਗੇ ਤੇ ਅੰਦਰ ਵੀ ਜਾਣਗੇ। ਹੁਣ ਡਰਾਮਾ ਕਰੀ ਜਾਂਦੇ ਆ। ਹੁਣ ਚੱਤੋਪਾਧਿਆ ਨੂੰ ਬੁਲਾ ਲਿਆ ਕੱਲ। ਚੱਤੋਪਾਧਿਆ ਪੁੱਛਣਾ ਚਾਹਣਾ ਯਾਰ, ਡੀਜੀਪੀ ਤੂੰ ਸੀ, ਤੂੰ ਇਨਵੈਸਟੀਗੇਸ਼ਨ ਕੀਤਾ ਸੀ, ਐਸਆਈਟੀ ਤੇਰੇ ਥੱਲੇ ਬਣੀ ਸੀ, ਜਦੋਂ ਤੂੰ ਸੀ ਉਦੋਂ ਤਾਂ ਕੋਈ ਚਲਾਨ ਨਹੀਂ ਪੇਸ਼ ਹੋਇਆ, ਹੁਣ ਕਿਉਂ ਬਿਆਨ ਦੇਈ ਜਾਂਦਾ? ਉਹਨੂੰ ਚੱਤੋਪਾਧਿਆ ਨੂੰ ਮੈਂ ਸਵਾਲ ਪੁੱਛਣਾ ਚਾਹਣਾ, ਤੂੰ ਗਿਆ ਸੀ ਪੂਰੇ ਹਿੰਦੁਨੀਆਂ ਵਿੱਚ ਸਾਡੇ ਖਿਲਾਫ ਸਬੂਤ ਲੱਭਣ ਵਾਸਤੇ, ਕੀ ਲੱਭ ਕੇ ਲਿਆ? ਝੂਠ ਬੋਲਿਆ ਸੀ ਨਾ।
ਆ ਸਾਰੇ ਅਫਸਰ ਓਜੇ ਲਿਆਂਦੇ ਇਹਨਾਂ ਨੇ ਦੋਗਲੇ, ਜਿਹੜਾ ਕੋਈ ਪੋਸਟਿੰਗ ਚੰਗੀ ਚਾਹੁੰਦਾ, ਕੋਈ ਦੂਜਾ ਚਾਹੁੰਦਾ। ਹੁਣ ਜਿਹੜਾ ਈਡੀ ਦਾ ਡਾਇਰੈਕਟਰ ਬੁਲਾਇਆ, ਆਈ ਈਡੀ ਨੇ ਇਨਵੈਸਟੀਗੇਸ਼ਨ ਕੀਤੀ ਹੈ। ਮੈਂ ਕਹਿੰਦਾ ਪੁਲਿਸ ਵਾਲਿਆਂ ਨੂੰ ਪੁੱਛਣਾ ਚਾਹਣਾ, ਪੰਜਾਬ ਪੁਲਿਸ ਨੂੰ, ਤੁਹਾਨੂੰ ਰਿਟਾਇਰ ਬੰਦੇ ਨੂੰ ਬੁਲਾਉਣ ਦੀ ਕੀ ਹੈ? ਤੁਸੀਂ ਈਡੀ ਤੋਂ ਪੁੱਛ ਲਓ, ਕਿਉਂਕਿ ਹੁਣ ਰਿਟਾਇਰ ਬੰਦਾ ਉਹਨੂੰ ਸੈੱਟ ਕਰ ਲਿਆ, ਜੇ ਉਹ ਬੰਦਾ ਕੋਈ ਬਿਆਨ ਦਿੰਦਾ ਵੈਲਿਡ ਹੀ ਨਹੀਂ ਹੈ। ਕਿਉਂ? ਕਿਉਂਕਿ ਉਹ ਈਡੀ ਸੀ, ਉਹਨੇ ਕਿਉਂ ਨਹੀਂ ਉਦੋਂ ਕਨਵਿਕਟ ਕੀਤਾ? ਉਹ ਤਾਂ ਹੈਡਲੈਸ ਸੀ, ਆਪ ਤਾਂ ਉਦੋਂ ਕਲੀਨ ਚਿੱਟ ਦਿੱਤੀ। ਇਸ ਕਰਕੇ ਮੈਂ ਕਹਿਣਾ ਚਾਹਣਾ, ਆ ਜਿੰਨਾ ਡਰਾਮਾ ਕੀਤਾ ਆ ਸਾਰਾ ਗਲਤ, ਇਲੀਗਲ ਹੈ। ਅਕਾਲੀ ਦਲ ਲੜਾਈ ਲੜੂਗਾ ਨਾ, ਅਸੀਂ ਇਹਨਾਂ ਦੀ ਧਮਕੀਆਂ ਤੋਂ ਇਹਨਾਂ ਦੇ ਕਰ ਸਕਦੇ ਹਾਂ, ਪਰ ਮੈਂ ਇੰਨਾ ਕਹਿਣਾ, ਅਸੀਂ ਕਿਸੇ ਤੇ ਝੂਠਾ ਕੇਸ ਨਹੀਂ ਬਣਾਵਾਂਗੇ ਆਪਣੀ ਸਰਕਾਰ 'ਚ। ਸਾਡੇ ਕੋਲੇ ਸਬੂਤ ਇੰਨੇ ਹੈ ਜਿਨ੍ਹਾਂ ਨੇ ਆਪਣੇ ਭਗਵੰਤ ਮਾਨ ਨੇ, ਉਹਨਾਂ ਦੀ ਘਰਵਾਲੀ ਨੇ, ਉਹਨਾਂ ਦੇ ਆ ਜਿਹੜਾ ਹੈਗਾ ਆਪਣਾ ਕੇਜਰੀਵਾਲ ਹੈ, ਸਿਸੋਡੀਆ ਹੈ, ਜਿਹੜੇ ਅਫਸਰ ਹੈ, ਸਾਰਿਆਂ ਨੇ ਕੀ ਕੀ ਘਪਲੇ ਕੀਤਾ, ਇੱਕ ਇੱਕ ਚੀਜ਼ ਦਾ ਸਾਡੇ ਕੋਲ ਪੱਕੇ ਸਬੂਤ ਹੈ। ਅਸੀਂ ਇੱਕ ਤੁਹਾਡੇ ਵਾਂਗੂ ਨਹੀਂ ਹੈ ਕਿ ਝੂਠੇ ਕੇਸ ਬਣਾਵਾਂਗੇ। ਅਸੀਂ ਹਿੰਦੁਸਤਾਨ ਦੇ ਲੋਕਾਂ ਦੇ ਸਾਹਮਣੇ ਤੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਅਸਲੀਅਤ ਲਿਆਵਾਂਗੇ, ਕਿਵੇਂ ਲੁੱਟਿਆ, ਸਾਰਾ ਕੁਝ ਰਿਕਾਰਡ ਹੈ ਤੇ ਅਗਲੇ ਦਿਨਾਂ 'ਚ ਦੱਸਾਂਗੇ। ਤੇ ਜਿਸ ਦਿਨ ਸਰਕਾਰ ਬਦਲੀ, ਉਹ ਪੱਕੀ ਗਰੰਟੀ ਮੈਂ ਤੁਹਾਨੂੰ ਦੱਸ ਦੇਣਾ, ਪੰਜਾਬ ਦੇ ਲੋਕਾਂ ਅੱਕੇ ਪਏ ਐ, ਡੇਢ ਸਾਲ ਦੀ ਗੱਲ ਲੈ ਗਈ। ਤੇ ਅਫਸਰਾਂ ਨੂੰ ਵੀ ਕਹਿਣਾ ਚਾਹਣਾ, ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ ਹੈ, ਇਸ ਝੂਠੇ ਕੇਸਾਂ ਵਿੱਚ ਹਿੱਸਾ ਲਿੱਤਾ ਹੈ, ਉਹ ਵੀ ਕ੍ਰਿਮੀਨਲ ਅਫੈਂਸ ਉਹਨਾਂ ਨੇ ਕਮਿਟ ਕੀਤਾ ਹੈ। ਐਂਡ ਲਾਅ ਕਹਿੰਦਾ ਹੈ ਕਿ ਜਿਹੜਾ ਕ੍ਰਿਮੀਨਲ ਅਫੈਂਸ ਕਰਦਾ, ਭਾਵੇਂ ਪੁਲਿਸ ਵਾਲਾ ਭਾਵੇਂ ਕੋਈ ਹੈ, nobody is above law and he will be answerable to it. ਇਸ ਕਰਕੇ ਮੈਂ ਫਿਰ ਤੋਂ ਚੈਲੰਜ ਕਰਦਾ ਆ ਸਾਰਿਆਂ ਨੂੰ ਕਿ ਦੋ ਹਜ਼ਾਰ ਸੱਤ ਤੋਂ ਜਦੋਂ ਬਿਕਰਮ ਸਿੰਘ ਮਜੀਠੀਆ ਬਣਿਆ, ਅੱਜ ਤੱਕ ਇੱਕ ਰੁਪਿਆ ਫੋਰਨ ਟ੍ਰਾਂਜੈਕਸ਼ਨ ਉਸ ਕੰਪਨੀ 'ਚ ਦਿਖਾ ਦਿਓ, ਮੈਂ ਚੈਲੰਜ ਕਰਦਾ। ਦੂਜੀ ਗੱਲ, ਜਿੰਨੀ ਤੁਸੀਂ ਕੈਸ਼ ਟ੍ਰਾਂਜੈਕਸ਼ਨ ਦੀ ਗੱਲ ਕਰਦੇ ਹੋ, every transaction has been cleared, certified by income tax department. ਇਹਦਾ ਮਤਲਬ ਇਨਕਮ ਟੈਕਸ ਡਿਪਾਰਟਮੈਂਟ ਜੇ ਪਰਚਾ ਕਰੋ ਜੇ ਉਹਨਾਂ ਨੇ ਗਲਤ ਕੀਤਾ। ਐਵੇਂ ਹੀ ਤੁਸੀਂ ਝੂਠ ਬੋਲ ਬੋਲ ਕੇ ਗੁੰਮਰਾਹ ਕਰਕੇ ਡਰਾਮਾ ਕਰੀ ਜਾਂਦੇ ਹੋ। We accept your challenge, Akali Dal accept A A P the challenge. ਅਸੀਂ ਲੋਕਾਂ ਕੋਲੇ ਜਾਵਾਂਗੇ, ਲੋਕਾਂ ਦੀ ਪੂਰੀ ਤੂਫਾਨ ਖੜਾ ਕਰਾਂਗੇ ਕਿ ਇਸ ਲੁਟੇਰੀ ਸਰਕਾਰ ਨੂੰ ਅਸੀਂ ਪੰਜਾਬ ਚੋਂ ਕੱਢਾਂਗੇ।